ਕਦੀ ਕਿਸੇ ਨੂੰ ਨਾ ਆਖਿਆ ਕਰੋ, ਕੀ ਕਰੀਏ ਮਨ ਨਹੀਂ ਲੱਗਦਾ, ਨਿਤਨੇਮ ਕਰਨ ਨੂੰ ਜੀ ਨਹੀਂ ਕਰਦਾ, ਕੋਈ ਹੋਰ ਔਕੜ ਹੋਵੇਗੀ, ਹੋਰ ਕੀ ਹੈ। ਤੇ ਹੁਣ ਧਿਆਨ ਨਾਲ ਸੁਣਨਾ, ਦੋ ਤਰ੍ਹਾਂ ਦੀ ਪਿਆਸ ਮਨ ਦੇ ਵਿੱਚ ਨਹੀਂ ਰਹਿੰਦੀ, ਪਦਾਰਥਾਂ ਦੀ ਪਿਆਸ, ਪਰਮਾਤਮਾ ਦੀ ਪਿਆਸ ਨਹੀਂ ਰਹਿੰਦੀ। ਤੁਸੀਂ ਆਖੋਗੇ ਫਿਰ ਗੁਰਮਤਿ ਤੇ ਰਾਜਯੋਗ ਦਾ ਮਾਰਗ ਹੈ, ਜਿਸ ਢੰਗ ਨਾਲ ਰਾਜਯੋਗ ਬਿਆਨ ਕੀਤਾ ਜਾਂਦਾ ਹੈ, ਮੇਰੇ ਅਨੁਭਵ ਚ ਆਇਆ ਹੈ ਗਲਤ ਬਿਆਨ ਕੀਤਾ ਜਾਂਦਾ ਹੈ। ਠੀਕ ਹੈ, ਹੁੰਦਾ ਤੇ ਉਹ ਰਾਜਾ ਹੈ, ਪਰ ਰਾਜ ਤੋਂ ਨਿਰਲੇਪ ਹੋ ਜਾਂਦਾ ਹੈ। ਹੁੰਦਾ ਤੇ ਉਹ ਪਰਿਵਾਰ ਦੇ ਚ ਹੈ, ਪਰਿਵਾਰ ਤੋਂ ਨਿਰਲੇਪ ਹੋ ਜਾਂਦਾ ਹੈ। ਹੁੰਦਾ ਤੇ ਉਹ ਧਨ ਸੰਪਦਾ ਦੇ ਚ ਹੈ, ਧਨ ਸੰਪਦਾ ਤੋਂ ਨਿਰਲੇਪ ਹੋ ਜਾਂਦਾ ਹੈ। ਇੱਕ ਸਿੰਘ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਹਿ ਵੀ ਦਿੱਤਾ ਸੀ, ਬ੍ਰਹਮ ਗਿਆਨੀ ਦੀ ਜੋ ਅਵਸਥਾ ਬਿਆਨ ਕੀਤੀ ਹੈ ਤੇ ਅਸਪਰਸ਼ ਦੀ, ਜੋ ਸਪਰਸ਼ ਨਹੀਂ ਕਰਦਾ, ਸਭ ਕੁਝ ਕੋਲ ਆਉਂਦਾ ਹੈ ਤੇ ਉਹਦੇ ਚ ਲੀਨ ਨਹੀਂ ਆਉਂਦਾ। ਮਿਥਿਆ ਨਾਹੀ ਰਸਨਾ ਪਰਸ, ਮਨ ਮੇ ਪ੍ਰੀਤ ਨਿਰੰਜਨ ਦਰਸ। ਇਹ ਜੋ ਨਕਸ਼ਾ ਖਿੱਚਿਆ ਹੈ ਸਤਿਗੁਰਾਂ ਨੇ, ਸਿੱਖ ਨੇ ਤੇ ਸ਼ੰਕਾ ਪੇਸ਼ ਕੀਤੀ ਸੀ, ਸੰਸਾਰ ਦੇ ਚ ਰਹਿੰਦਾ, ਪਰਿਵਾਰ ਦੇ ਚ ਰਹਿੰਦਾ, ਧਨ ਸੰਪਦਾ ਦੇ ਚ ਰਹਿੰਦਾ ਤੇ ਸਪਰਸ਼ ਨਾ ਕਰੇ, ਸਭ ਕੁਝ ਦੇ ਵਿੱਚ ਰਹਿੰਦਾ ਹੋਇਆ ਅਸਪਰਸ਼ ਰਹਿ ਜਾਏ, ਐਸਾ ਹੈ ਕੋਈ? ਅਜੇ ਤੱਕ ਇਹ ਉਛਾਲ ਗੁਰੂ ਦਾ ਨਹੀਂ ਅੰਦਰ ਪੈਦਾ ਹੋਇਆ, ਤਾਂ ਸੰਸਾਰ ਦਾ ਹੋਵੇਗਾ, ਪ੍ਰਭਤਾ ਦਾ ਹੋਵੇਗਾ, ਹੋਰ ਕੀ ਹੈ। ਜਣੇ ਜਣੇ ਖਣੇ ਕੋਲ ਪੁੱਛਣ ਦੀ ਲੋੜ ਵੀ ਨਹੀਂ ਜੀ, ਕੀ ਕਰੀਏ, ਮਨ ਨਹੀਂ ਜੁੜਦਾ, ਕੋਈ ਉਮੰਗ ਨਹੀਂ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ ਤੇ ਮਾਫੀ ਮੰਗ ਲਵਾਂ, ਅੱਧੇ ਤੇ ਦਰਬਾਰ ਸਾਹਿਬ ਦੇ ਸੁੱਤੇ ਪਏ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਬੜਾ ਜਪੀਸ਼ਵਰ ਤਪੀਸ਼ਵਰ ਕਹਿੰਦੇ ਹਾਂ, ਉਹ ਵੀ ਉਂਘਦੇ ਪਏ ਹੁੰਦੇ ਨੇ। ਤੇ ਟੀਵੀ ਦੇ ਉੱਤੇ ਜਦ ਉਂਘਦੇ ਹੋਏ ਨੂੰ ਦੇਖਦੇ ਨੇ, ਬੜੀ ਨਿਰਾਸ਼ਾ ਹੁੰਦੀ ਹੈ, ਮਾੜਾ ਅਸਰ ਪੈਂਦਾ, ਭੈੜਾ ਅਸਰ ਪੈਂਦਾ। ਹੱਦ ਹੋ ਗਈ, ਦਰਬਾਰ ਸਾਹਿਬ ਸੌਣ ਵਾਸਤੇ ਜਾਂਦੇ ਨੇ, ਉਂਘਦੇ ਪਏ ਹੁੰਦੇ ਨੇ, ਉਹ ਟੀਵੀ ਦੇ ਵਿੱਚ ਦਿਖਾਈ ਦਿੰਦੇ। ਮੈਨੂੰ ਕਈ ਸੱਜਣਾ ਨੇ ਕਿਹਾ ਵੀ ਤੇ ਉਂਘਦੇ ਪਏ, ਬਿਹਤਰ ਉੱਠ ਜਾਓ। ਤੰਦਰਾ ਨੇ ਇਤਨਾ ਤੰਗ ਕੀਤਾ ਹੈ। ਮਹਾਤਮਾ ਬੁੱਧ ਦਿਨ ਨੂੰ 2-4 ਘੰਟੇ ਸੌਂਦੇ ਸਨ, ਰਾਤ ਨੂੰ ਸਾਧਨਾ ਕਰਦੇ ਸਨ, ਇਕਾਂਤ ਹੋ ਜਾਂਦੀ ਸੀ, ਪੰਛੀ ਵੀ ਖਾਮੋਸ਼ ਹੋ ਜਾਂਦੇ ਸਨ, ਕੋਈ ਆਵਾਜ਼ ਨਹੀਂ, ਉਹਦੇ ਧਿਆਨ ਸਾਧਨਾ ਕਰਦੇ ਸਨ। ਪਰ ਜੈਸੇ ਨਿੰਦਰਾ ਉਹਨਾਂ ਨੂੰ ਛੇੜਦੀ ਸੀ, ਤੰਦਰਾ ਤੰਗ ਕਰਦੀ ਸੀ, ਤਾਂ ਜਿਸ ਇਲਾਕੇ ਵਿੱਚ ਸਾਧਨਾ ਕਰਦੇ ਸਨ, ਪਹਾੜਾਂ ਦੇ ਉੱਤੇ ਚਾਏ ਦੀਆਂ ਪੱਤੀਆਂ ਆਮ ਹੁੰਦੀਆਂ ਸਨ, ਖਾ ਲੈਂਦੇ ਸਨ। ਇਹ ਚਾਹ ਦੀ ਪੱਤੀ, ਜਿਸ ਨੂੰ ਅੱਜ ਅਸੀਂ ਚਾਹ ਕਹਿੰਦੇ ਹਾਂ, ਟੀ ਕਹਿੰਦੇ ਹਾਂ, ਪੁਰਾਣੇ ਰਿਸ਼ੀ ਮੁਨੀਆਂ ਦੀ ਪਕੜ 'ਚ ਵੀ ਨੀਂਦ ਹਟਾਉਂਦੀ ਹੈ, ਥੋੜ੍ਹੀ ਜਿਹਾ ਖੁਸ਼ਕ ਹੈ, ਇਹ ਚਬਾ ਲੈਂਦੇ ਸਨ। ਤੇ ਫਿਰ ਵੀ ਨੀਂਦ ਤੰਗ ਕਰੇ, ਫਿਰ ਚਲਦਿਆਂ ਹੋਇਆਂ ਧਿਆਨ ਕਰਦੇ ਸਨ। ਇਹਨੂੰ ਭਰਮਣ ਚੱਕਰ ਕਰਕੇ ਕਹਿੰਦੇ ਨੇ, ਬੋਧੀ ਅੱਜ ਵੀ ਕਰਦੇ ਨੇ।
ਜਿਸ ਦਰਖਤ ਦੇ ਥੱਲੇ ਬੈਠਣਾ, ਬਸ ਉਸਦੀ ਪਰਿਕਰਮਾ ਕਰਨੀ, ਚੱਲਦੇ ਰਹਿਣਾ, ਘੰਟਾ ਡੇਢ ਘੰਟਾ ਚੱਲਦੇ ਰਹਿਣਾ। ਚੱਲਦਿਆਂ ਚੱਲਦਿਆਂ ਖੂਨ ਦੀ ਤੇਜ਼ੀ ਆ ਜਾਏ, ਤੰਦਰਾ ਹਟ ਜਾਏ, ਫਿਰ ਬੈਠ ਕੇ ਜਪ ਕਰਦੇ ਰਹਿਣਾ। ਰਾਤ ਇੰਜ ਬਤੀਤ ਕਰਦੇ ਸਨ, ਨੀਂਦ ਨਹੀਂ ਆਉਣ ਦੇਣੀ, ਤੰਦਰਾ ਨਹੀਂ ਆਉਣ ਦੇਣੀ। ਸੰਘਰਸ਼ ਤੇ ਕਰਨਾ ਪਏਗਾ। ਉਮੰਗ ਜੋ ਪਰਮਾਤਮਾ ਦੀ ਹੈ, ਤਰੰਗ ਜੋ ਪਰਮਾਤਮਾ ਦੀ ਹੈ। ਤੋ ਸਾਹਿਬ ਇੱਥੇ ਕਹਿੰਦੇ ਅੰਦਰ ਉਮੰਗ ਪੈਦਾ ਹੋ ਗਈ ਹੈ, ਪ੍ਰਭੂ ਨੂੰ ਮਿਲਣ ਦੀ ਖਾਹਿਸ਼ ਪੈਦਾ ਹੋ ਗਈ ਹੈ, ਪਰਮਾਤਮਾ ਦੇ ਦਰਸ਼ਨਾਂ ਦੀ ਚਾਹਤ ਪੈਦਾ ਹੋ ਗਈ। ਹਾਂਜੀ।
ਸੁਣਤ ਸੰਦੇਸਰੋ ਪ੍ਰਿ ਗ੍ਰਹਿ ਸੇਜ ਵਿਛਾਈ।
ਸੁਣੀ ਗੱਲ ਕਿ ਪ੍ਰਮਾਤਮਾ ਆ ਰਿਹਾ ਹੈ। ਕਦੀ ਕਦੀ ਮਨ ਸ਼ਬਦ ਦੇ ਨੇੜੇ ਚਲਾ ਜਾਂਦਾ ਹੈ, ਕੁਝ ਰਸ ਬਣ ਜਾਂਦਾ ਹੈ। ਕਦੀ ਕਦੀ ਮਨ ਕੀਰਤਨ ਦੇ ਨੇੜੇ ਚਲਾ ਜਾਂਦਾ ਹੈ, ਕੁਝ ਰਸ ਬਣ ਜਾਂਦਾ ਹੈ। ਕਦੀ ਕਦੀ ਪਾਠ ਕਰਦੇ ਹਾਂ, ਜੁੜਿਆ ਹੋਇਆ ਨਹੀਂ, ਮੈਂ ਜੁੜਿਆ ਹੋਇਆ ਨਹੀਂ ਕਹਿ ਸਕਦਾ, ਸ਼ਬਦ ਦੇ ਨੇੜੇ ਚਲਾ ਜਾਂਦਾ ਹੈ ਮਨ। ਜੈਸੇ ਹਿਮਾਲਿਆ ਪਰਬਤ ਦੇ ਕੁਝ ਨੇੜੇ ਵੀ ਚਲਾ ਗਿਆ ਤਾਂ ਸੀਤ ਲਹਿਰ ਤੇ ਸਵਾਗਤ ਕਰੇਗੀ। ਜੈਸੇ ਕੋਈ ਚਮਨ ਖਿੜੇ ਹੋਏ ਚਮਨ ਦੇ ਨੇੜੇ ਚਲਾ ਗਿਆ, ਸੁਗੰਧੀ ਮਹਿਕ ਤੇ ਸਵਾਗਤ ਕਰੇਗੀ। ਜੈਸੇ ਕੋਈ ਅਤਾਰ ਦੀ ਦੁਕਾਨ ਦੇ ਕੋਲੋਂ ਲੰਘਿਆ, ਅਤਰ ਭਾਵੇਂ ਲਾਇਆ ਨਹੀਂ, ਦੁਕਾਨ ਦੇ ਕੋਲੋਂ ਲੰਘਿਆ, ਮਹਿਕ ਤੇ ਸਵਾਗਤ ਕਰੇਗੀ। ਜਿਸ ਦਿਨ ਕਿਸੇ ਦਿਨ ਮਨ ਸ਼ਬਦ ਦੇ ਨੇੜੇ ਚਲਾ ਜਾਂਦਾ ਹੈ, ਕੀਰਤਨ ਦੇ ਨੇੜੇ ਚਲਾ ਜਾਂਦਾ ਹੈ, ਕਿਸੇ ਨੂੰ ਕਹੀਏ ਗੁਰੂ ਦੇ ਨੇੜੇ ਚਲਾ ਜਾਂਦਾ ਹੈ, ਤਾਂ ਰਸ ਬਣ ਜਾਂਦਾ ਹੈ। ਉਹ ਰਸ ਮਨੁੱਖ ਨੂੰ ਸਾਵਧਾਨ ਕਰ ਦਿੰਦਾ ਹੈ ਵੀ ਇਹ ਟਿਕਿਆ ਰਵੇ ਤੇ ਮਨੁੱਖ ਆਪਣੇ ਅੰਤਸ਼ਕਰਨ ਨੂੰ ਸਵਾਰਦਾ ਹੈ, ਕੋਸ਼ਿਸ਼ ਕਰਦਾ ਹੈ, ਯਤਨ ਕਰਦਾ ਹੈ, ਸਾਵਧਾਨੀ ਰੱਖਦਾ ਹੈ। ਸੁਨਤ ਸੰਦੇਸ਼, ਸੰਦੇਸ਼ਾ ਸੁਣਿਆ, ਇਹ ਸੰਦੇਸ਼ਾ ਪ੍ਰਮਾਤਮਾ ਦਿੰਦਾ ਹੈ। ਔਰ ਸਮਝ ਲੈਣਾ ਸੰਦੇਸ਼ਾ, ਜਿਸ ਦਿਨ ਕੀਰਤਨ ਸੁਣਿਆ ਤੁਹਾਨੂੰ ਰਸ ਆ ਜਾਏ, ਪਰਮਾਤਮਾ ਦਾ ਸੰਦੇਸ਼ਾ ਮੈਂ ਆ ਰਿਹਾ, ਤੂੰ ਆਪਣੇ ਸੇਜਾ ਠੀਕ ਕਰ, ਆਪਣੇ ਅੰਤਸ਼ਕਰਨ ਨੂੰ ਠੀਕ ਕਰ, ਮੈਂ ਆ ਰਿਹਾ। ਜਿਸ ਦਿਨ ਪਾਠ ਕਰਦਿਆਂ ਕੋਈ ਸਰੂਰ ਤਾਰੀ ਹੋ ਜਾਏ, ਇਹ ਪਰਮਾਤਮਾ ਦਾ ਸੰਦੇਸ਼ ਹੈ। ਜਿਸ ਦਿਨ ਗੁਰਦੁਆਰੇ ਆਂਦੇ ਅੰਦਰ ਕੋਈ ਲਟਕ ਪੈਦਾ ਹੋ ਜਾਏ, ਸਮਝ ਲੈਣਾ ਪ੍ਰਭੂ ਦਾ ਸੰਦੇਸ਼ਾ ਹੈ। ਸਾਹਿਬ ਕਹਿੰਦੇ ਨੇ ਸੁਨਤ ਸੰਦੇਸ਼ ਰੋ ਪ੍ਰੇ ਗ੍ਰਹਿ Sehaj ਵਸਾਈ। ਪਰਮਾਤਮਾ ਵਾਸਤੇ ਅੰਤਸ਼ਕਰਨ ਦੀ ਸੇਜਾ ਸ਼ੁਭ ਗੁਣਾਂ ਨਾਲ ਵਿਛਾਈ, ਕਿਤੇ ਖੇਡ ਬਣ ਸਕਦੀ ਹੈ। ਉਹ ਰਸ ਹੋਰ ਉਸ ਉਮੰਗ ਨੂੰ ਵਧਾ ਦਿੰਦਾ ਹੈ। ਉਹ ਥੋੜਾ ਜਿਹਾ ਰਸ ਉਸ ਸਰੂਰ ਨੂੰ ਹੋਰ ਵਧਾ ਦਿੰਦਾ, ਉਸ ਖਿੱਚ ਨੂੰ ਹੋਰ ਵਧਾ ਦਿੰਦਾ। ਹਾਂਜੀ।
ਭ੍ਰਮ ਭ੍ਰਮ ਆਇਓ ਕਉ ਨਦਰ ਨਾ ਪਾਈ।
ਪਰ ਇੱਕ ਤੀਰਥ ਤੇ ਗਏ, ਦੂਜੇ ਤੀਰਥ ਤੇ ਗਏ, ਇੱਕ ਸਤਸੰਗ ਦੇ ਚ ਗਏ, ਦੂਜੇ ਸਤਸੰਗ ਦੇ ਚ ਗਏ, ਪਾਠ ਕੀਤਾ, ਪੂਜਾ ਕੀਤੀ, ਖੇਡ ਨਹੀਂ ਬਣੀ। ਉਮੰਗ ਆਖਰ ਉਮੰਗ ਢਿੱਲੀ ਪੈ ਜਾਂਦੀ ਹੈ।
ਫੁਆਰੇ ਦਾ ਪਾਣੀ ਪ੍ਰੈਸ਼ਰ ਦਾ ਮਾਰਿਆ ਉੱਪਰ ਉੱਠਦਾ ਹੈ ਬੁਲੰਦੀਆਂ ਨੂੰ, ਇੰਜ ਲੱਗਦਾ ਜਿਵੇਂ ਆਸਮਾਨ ਨਾਲ ਟਕਰਾਏਗਾ। 200-200 ਫੁੱਟ ਉੱਚੇ ਫੁਆਰੇ ਮੈਂ ਦੇਖੇ ਨੇ। ਪ੍ਰੈਸ਼ਰ ਦਾ ਮਾਰਿਆ ਹੋਇਆ ਫੁਆਰੇ ਦਾ ਪਾਣੀ ਬੁਲੰਦੀਆਂ ਨੂੰ ਛੂੰਹਦਾ ਹੈ, ਧਰਤੀ ਦੀ ਖਿੱਚ ਦਾ ਮਾਰਿਆ ਹੋਇਆ ਫਿਰ ਥੱਲੇ, ਫਿਰ ਥੱਲੇ। ਜ਼ਮੀਨ ਹਰ ਚੀਜ਼ ਨੂੰ ਆਪਣੀ ਤਰਫ ਖਿੱਚਦੀ ਹੈ, ਹਰ ਚੀਜ਼ ਨੂੰ, ਸਿਰਫ ਪਾਣੀ ਨੂੰ ਨਹੀਂ। ਤੁਸੀਂ ਕੁਝ ਵੀ ਉੱਪਰ ਸੁੱਟੋ ਥੱਲੇ ਆਏਗਾ, ਕਸ਼ਿਸ਼ ਹੈ। ਲੇਕਿਨ ਭਾਰਤੀ ਮਹਾਪੁਰਸ਼ਾਂ ਦੇ ਪਕੜ ਦੇ ਵਿੱਚ ਇੱਕ ਹੋਰ ਖਿਆਲ ਵੀ ਆਇਆ। ਸਾਡੀ ਜਿਹੜੀ ਸੁਰਤ ਹੈ ਕਦੀ ਉੱਚੀ ਉੱਠਦੀ ਹੈ, ਬੁਲੰਦੀਆਂ ਨੂੰ ਛੂੰਹਦੀ ਹੈ, ਸ਼ਬਦ ਨੂੰ ਸੁਣ ਕੇ, ਪਾਠ ਕਰਕੇ, ਸਤਸੰਗ ਕਰਕੇ, ਕਿਸੇ ਕਿਸੇ ਦਿਨ ਬੁਲੰਦੀਆਂ ਨੂੰ ਛੂੰਹਦੀ ਹੈ। ਉਸ ਦਿਨ ਮਨ ਹੌਲਾ ਹੁੰਦਾ ਹੈ, ਬੋਝ ਮਾਨੋ ਸਾਰੇ ਗਿਰ ਗਏ ਨੇ। ਸੁਰਤ ਉੱਚੀ ਉੱਠਦੀ ਹੈ, ਧਰਤੀ ਦੀ ਕਸ਼ਿਸ਼ ਸੁਰਤ ਨੂੰ ਫਿਰ ਥੱਲੇ ਖਿੱਚਦੀ ਹੈ। ਤੇ ਧਰਤੀ ਦੀ ਕਸ਼ਿਸ਼ ਕੀ ਹੈ? ਕੋਈ ਧਨ ਦੀ ਕਸ਼ਿਸ਼, ਰੂਪ ਦੀ ਕਸ਼ਿਸ਼, ਸਭ ਸਰੀਰ ਧਰਤੀ ਔਰ ਕੀ ਹੈ? ਰੂਪ ਵੀ ਧਰਤੀ ਹੈ, ਧਨ ਵੀ ਧਰਤੀ ਹੈ, ਸਭ ਕੁਝ ਧਰਤੀ ਹੈ। ਕਿਸੇ ਪਦਾਰਥ ਦੀ ਕਸ਼ਿਸ਼, ਕਿਸੇ ਰੂਪ ਦੀ ਕਸ਼ਿਸ਼, ਕਿਸੇ ਧਨ ਸੰਪਦਾ ਦੀ ਕਸ਼ਿਸ਼ ਫਿਰ ਅੰਦਰ ਪੈਦਾ ਹੋਈ, ਇਹ ਉੱਪਰ ਉੱਠਿਆ ਹੋਇਆ ਪਾਣੀ ਫਿਰ ਥੱਲੇ, ਫਿਰ ਥੱਲੇ। ਕਬਹੂੰ ਜੀਅੜਾ ਊਬ ਚੜਤ ਹੈ, ਕਬਹੂੰ ਜਾਏ ਭਇਆਲੇ। ਬੜਾ ਉੱਚਾ ਉੱਠਿਆ ਸੀ ਕੀਰਤਨ ਸੁਣ ਕੇ, ਬੜਾ ਉੱਚਾ ਉੱਠਿਆ ਸੀ ਪਾਠ ਕਰਕੇ, ਜਪ ਤਪ ਕਰਕੇ, ਫਿਰ ਥੱਲੇ, ਫਿਰ ਥੱਲੇ। ਕਾਰਨ ਜਿਤਨੇ ਚਿਰ ਤੱਕ ਕਸ਼ਿਸ਼ ਦੇ ਦਾਇਰੇ ਤੋਂ ਇਹ ਪਾਣੀ ਨਿਕਲਿਆ ਨਹੀਂ, ਜਿਤਨੇ ਚਿਰ ਤੱਕ ਕਸ਼ਿਸ਼ ਦੇ ਦਾਇਰੇ ਚੋਂ ਕੋਈ ਚੀਜ਼ ਉੱਪਰ ਗਈ ਨਹੀਂ, ਥੱਲੇ ਆਏਗੀ। ਜਿਨ੍ਹਾਂ ਦੀ ਸੁਰਤ ਇਸ ਕਸ਼ਿਸ਼ ਦੇ ਦਾਇਰੇ ਤੋਂ ਅੱਗੇ ਲੰਘ ਜਾਂਦੀ ਹੈ, ਉਹਨਾਂ ਦੇ ਭਾਵੇਂ ਬੰਦ ਬੰਦ ਵੀ ਕੱਟ ਦਿਓ, ਸੁਰਤ ਥੱਲੇ ਨਹੀਂ ਆਏਗੀ, ਨਹੀਂ ਆਏਗੀ। ਚਿਣਦੇ ਉਹਨਾਂ ਨੂੰ ਦੀਵਾਰ ਵਿੱਚ ਜ਼ਿੰਦਾ, ਸੁਰਤ ਥੱਲੇ ਨਹੀਂ ਆਏਗੀ। ਹੈ ਹੀ ਨਹੀਂ, ਥੱਲੇ ਲੰਘ ਗਈ, ਇਤਨੀ ਉੱਪਰ, ਇਤਨੀ ਬੁਲੰਦੀਆਂ ਤੇ ਚਲੀ ਗਈ ਹੈ, ਜ਼ਮੀਨ ਨਹੀਂ ਖਿੱਚ ਸਕਦੀ, ਨਾ ਧਨ ਖਿੱਚ ਸਕਦਾ, ਨਾ ਰੂਪ ਖਿੱਚ ਸਕਦਾ। ਜ਼ਮੀਨ ਦੀ ਕਸ਼ਿਸ਼ ਹੀ ਘਟ ਗਈ, ਜ਼ਮੀਨ ਦੀ ਕਸ਼ਿਸ਼ ਹੀ ਨਹੀਂ ਰਹੀ। ਜੋ ਅਸਥੂਲ ਚੀਜ਼ਾਂ ਦੇ ਨਾਲ ਇਹ ਧਰਤੀ ਵਿਵਹਾਰ ਕਰਦੀ ਹੈ, ਮਨੁੱਖ ਦੀ ਸੁਰਤ ਦੇ ਨਾਲ ਵੀ ਕਰਦੀ ਹੈ, ਮਨੁੱਖ ਦੀ ਸਮਝ ਦੇ ਨਾਲ ਵੀ ਕਰਦੀ ਹੈ। ਉੱਚੀ ਉੱਠੀ ਸੁਰਤ ਤੇ ਕਈ ਦਫਾ ਮਨੁੱਖ ਨੂੰ ਐਸਾ ਖਿਆਲ ਆਉਂਦਾ ਹੈ, ਹੁਣ ਇਹ ਹਮੇਸ਼ਾ ਹੀ ਬਣੀ ਰਹੇਗੀ। ਨਹੀਂ ਬਣੀ ਰਹਿੰਦੀ, ਚੰਗਿਆਂ ਚੰਗਿਆਂ ਦੀ ਨਹੀਂ ਬਣੀ ਰਹਿੰਦੀ। ਸਵੇਰੇ ਬੜੇ ਗੁਰਮੁਖ ਸਨ, ਸ਼ਾਮ ਨੂੰ ਮਨਮੁਖ ਬਣੇ ਬੈਠੇ ਨੇ। ਸਵੇਰੇ ਬੜੇ ਸੰਤੋਸ਼ ਸਨ, ਸ਼ਾਮ ਨੂੰ ਲੋਭੀ ਹੋਏ ਬੈਠੇ ਨੇ। ਸਵੇਰੇ ਤੇ ਬੜੇ ਸ਼ਾਂਤਮਈ ਮਿਲੇ ਸਨ, ਸ਼ਾਮ ਨੂੰ ਕ੍ਰੋਧੀ ਹੋਏ ਬੈਠੇ ਨੇ। ਥੱਲੇ ਆ ਗਏ, ਪਾਣੀ ਥੱਲੇ ਆ ਗਿਆ, ਫਿਰ ਉਸੇ ਜਗ੍ਹਾ ਤੇ ਆ ਗਏ ਜਿੱਥੋਂ ਉੱਠਿਆ ਸੀ।
ਯਕੀਨ ਜਾਣੋ, ਜਪ ਤਪ ਕਰਕੇ ਜਿਸ ਬੁਲੰਦੀ ਨੂੰ ਛੋਹਿਆ, ਕਈ ਦਫਾ ਦੇਖਦੇ ਹਾਂ, ਫਿਰ ਉਸੇ ਨੀਚਤਾ ਦੇ ਚ ਆ ਗਏ ਜਿੱਥੋਂ ਉੱਠੇ ਸੀ। ਇਹ ਬਹੁਤ ਸਾਰੇ ਅਭਿਆਸੀਆਂ ਦਾ ਅਨੁਭਵ ਹੈ, ਭਾਵੇਂ ਕੁਝ ਕਬੂਲਣ ਭਾਵੇਂ ਨਾ ਕਬੂਲਣ, ਹਕੀਕਤ ਇਹੀ ਹੈ, ਅਸਲੀਅਤ ਹੈ। ਭਰਮ ਭਰਮ ਆਏ, ਬੜੀ ਮਿਹਨਤ ਕੀਤੀ, ਇੱਧਰ ਗਏ ਉਧਰ ਗਏ, ਉਧਰ ਜਪ ਕੀਤਾ, ਤਪ ਕੀਤਾ, ਇੱਕ ਤੀਰਥ ਤੇ ਗਏ, ਦੂਸਰੇ ਤੀਰਥ ਤੇ ਗਏ, ਖੇਡ ਨਾ ਬਣੇ, ਉਹ ਦ੍ਰਿਸ਼ ਨਹੀਂ ਦਿਖਾਈ ਦਿੱਤਾ ਔਰ ਇਸ ਤਰ੍ਹਾਂ ਭਟਕਣਾ ਵਿਅਰਥ ਚਲੀ ਗਈ। ਹਾਂਜੀ।
ਕਿਨ ਬਿਧ ਹਿਆਰੋ ਧੀਰਜ ਨਿਮਾਨੋ।
ਕਿਵੇਂ ਇਹ ਮਨ ਧੀਰਜ ਰੱਖੇ, ਕਿਸ ਤਰ੍ਹਾਂ ਧੀਰਜ ਰੱਖੇ? ਹੇ ਪਰਿਪੂਰਨ ਪਰਮਾਤਮਾ, ਮਿਲ ਸਾਜਨ ਹਉ ਤੁਝ ਕੁਰਬਾਨ। ਤੂੰ ਮਿਲੇ ਤੇ ਧੀਰਜ ਹੋਵੇ, ਤੈਥੋਂ ਕੁਰਬਾਨ ਜਾਈਏ, ਤੈਥੋਂ ਸਦਕੇ ਜਾਈਏ, ਤੂੰ ਮਿਲ। ਹੁਣ ਤੂੰ ਮਿਲ ਤੇ ਧੀਰਜ ਬਣੇ, ਤੈਥੋਂ ਬਿਨਾਂ ਧੀਰਜ ਨਹੀਂ ਰਹਿੰਦਾ। ਹਾਂਜੀ।
ਮਿਲ ਸਾਜਣ ਹਉ ਤੁਝ ਕੁਰਬਾਨੋ।
ਹਾਂਜੀ।
ਰਹਾਉ। ਏਕਾ ਸੇਜ ਵਿਛੀ ਧਨ ਕੰਤ।
ਇਸ ਤਰ੍ਹਾਂ ਆਖਿਆ ਜਾਂਦਾ ਦੂਰੀ ਤੇ ਕੁਝ ਵੀ ਨਹੀਂ ਹੈ। ਪਰਮਾਤਮਾ ਨਹੀਂ ਦਿਖਾਈ ਦਿੰਦਾ, ਦੂਰੀ ਕਰਕੇ ਨਹੀਂ ਦਿਖਾਈ, ਐਸੀ ਗੱਲ ਨਹੀਂ। ਪਰਮਾਤਮਾ ਨਹੀਂ ਦਿਖਾਈ ਦਿੰਦਾ ਇਸ ਕਰਕੇ ਨਹੀਂ ਦਿਖਾਈ ਦਿੰਦਾ, ਬਹੁਤ ਨੇੜੇ ਹੈ। ਅੱਖਾਂ ਦੇ ਉੱਤੇ ਤਸਵੀਰ ਰੱਖ ਲਈਏ, ਅੱਖਾਂ ਨੂੰ ਨਹੀਂ ਦਿਖਾਈ ਦਿੰਦੀ, ਨੇੜੇ, ਥੋੜੀ ਦੂਰੀ ਚਾਹੀਦੀ ਹੈ। ਤੇ ਮੈਂ ਅਕਸਰ ਉਦਾਹਰਣ ਦਿੰਦਾ ਹੁੰਦਾ, ਅੱਖ ਦੇ ਵਿੱਚ ਕੋਈ ਰੜਕ ਪੈ ਗਈ ਹੈ, ਅੱਖਾਂ ਆਸਮਾਨ ਨੂੰ ਵੇਖਦੀਆਂ ਨੇ, ਸੂਰਜ ਚੰਦ ਤਾਰਿਆਂ ਨੂੰ ਵੇਖਦੀਆਂ ਨੇ, ਸ਼ਹਿਰ ਨੂੰ ਵੇਖਦੀਆਂ ਨੇ, ਲੱਖਾਂ ਮਨੁੱਖਾਂ ਦੇ ਇਕੱਠ ਨੂੰ ਵੇਖਦੀਆਂ ਨੇ, ਅੰਦਰ ਇੱਕ ਰੜਕ ਪੈ ਗਈ, ਦੂਜੇ ਨੂੰ ਕਹਿੰਦੇ ਦੇਖ ਮੇਰੀ ਅੱਖ 'ਚ ਕੀ ਪੈ ਗਿਆ, ਹੱਦ ਹੋ ਗਈ। ਅੱਖਾਂ ਇਤਨਾ ਕੁਝ ਵੇਖਦੀਆਂ ਨੇ, ਇੰਨੀ ਜਿਹੀ ਰੜਕ ਬਿਲਕੁਲ ਮਾਮੂਲੀ ਜਿਹੀ ਅੰਦਰ ਪੈ ਗਈ ਹੈ, ਨਹੀਂ ਦਿਖਾਈ ਦਿੰਦੀ ਪਈ। ਕਿਉਂ ਨਹੀਂ ਦਿਖਾਈ ਦਿੰਦੀ ਪਈ? ਬਹੁਤ ਨੇੜੇ, ਬਹੁਤ ਨੇੜੇ। ਪਰਮਾਤਮਾ ਨਹੀਂ ਦਿਖਾਈ ਦਿੰਦਾ, ਇਹ ਨਹੀਂ ਕਿ ਬਹੁਤ ਦੂਰ ਹੈ। ਪਰਮਾਤਮਾ ਨਹੀਂ ਦਿਖਾਈ ਦਿੰਦਾ, ਬਹੁਤ ਨੇੜੇ ਹੈ। ਅੱਖ ਦੇ ਚ ਰੜਕ ਪੈ ਜਾਏ, ਨਹੀਂ ਦਿਖਾਈ ਦਿੰਦੀ, ਤੇ ਉਹ ਤੇ ਅੱਖਾਂ ਦੇ ਵਿੱਚ ਬੈਠਾ ਹੋਇਆ, ਅੱਖਾਂ ਕਿਵੇਂ ਵੇਖਣ? ਇਸ ਵਾਸਤੇ ਆਖਿਆ ਗਿਆ ਕਿ ਅੱਖਾਂ ਨਹੀਂ ਵੇਖ ਸਕਦੀਆਂ। ਨਾਨਕ ਸੇ ਅੱਖੜੀਆਂ ਬੇਅੰਨ ਜਿਨੀ ਦਿਸੰਦੋ ਮਾਂ ਫਿਰ, ਅੱਖਾਂ ਦੇ ਵਿੱਚ ਹੈ। ਇੱਕ ਰੜਕ ਪੈ ਜਾਏ ਇੰਨੀ ਨੇੜੇ, ਅੱਖ ਨੂੰ ਨਹੀਂ ਦਿਖਾਈ ਦੇਂਦੀ, ਉਹ ਤੇ ਅੱਖਾਂ ਦੇ ਵਿੱਚ ਬੈਠਾ ਹੈ। ਇਸ ਵਾਸਤੇ ਤੀਜਾ ਨੇਤਰ ਇੱਥੇ ਮੰਨ, ਬ੍ਰਾਹਮਣ ਇੱਥੇ ਟਿੱਕਾ ਲਾਉਂਦੇ ਨੇ, ਇੱਥੇ ਤੀਜੀ ਅੱਖ ਮੰਨਦੇ ਨੇ, ਅਨੁਭਵ ਪ੍ਰਕਾਸ਼। ਉਸ ਤੀਜੇ ਨੇਤਰ ਦੇ ਖੁੱਲਦਿਆਂ ਹੀ ਪਤਾ ਚੱਲ ਜਾਂਦਾ ਹੈ ਉਹ ਤੇ ਬਹੁਤ ਨੇੜੇ, ਰੋਮ ਰੋਮ ਦੇ ਚ ਹੈ, ਜ਼ਰਰੇ ਜ਼ਰਰੇ ਦੇ ਚ ਹੈ। ਪਰਮਾਤਮਾ ਨਹੀਂ ਦਿਖਾਈ ਦੇ ਰਿਹਾ, ਦੂਰ ਹੈ, ਦੂਰ ਹੈ ਐਸਾ ਨਹੀਂ ਹੈ। ਪਰਮਾਤਮਾ ਨਹੀਂ ਦਿਖਾਈ ਦੇ ਰਿਹਾ, ਬਹੁਤ ਨੇੜੇ ਹੈ, ਬਹੁਤ ਨੇੜੇ। ਤਾਂ ਸੁਣਿਆ ਵੀ ਪਰਮਾਤਮਾ ਤੇ ਜੀਵ ਇਸਤਰੀ ਤੇ ਇਕੱਠੇ ਨੇ, ਇੱਕੋ ਹੀ ਸੇਜਾ ਤੇ ਨੇ, ਫਿਰ ਵੀ ਨਹੀਂ ਦਿਖਾਈ ਦੇ ਰਿਹਾ। ਇਸੇ ਹੀ ਸਰੀਰ ਦੇ ਅੰਦਰ ਪਰਮਾਤਮਾ ਬੈਠਾ ਹੈ, ਨਹੀਂ ਦਿਖਾਈ ਦੇ ਰਿਹਾ, ਨਹੀਂ ਮਹਿਸੂਸ ਹੋ ਰਿਹਾ। ਹਾਂਜੀ,
ਧਨ ਸੂਤੇ ਫਿਰ ਸਦ ਜਾਗੰਤਾ।
ਮਹਿਸੂਸ ਨਾ ਹੋਣਾ, ਦਿਖਾਈ ਨਾ ਦੇਣਾ। ਸਾਹਿਬ ਇੱਥੇ ਕਹਿੰਦੇ ਨੇ ਕਿ ਜੀਵ ਇਸਤਰੀ ਸੁੱਤੀ ਪਈ ਹੈ, ਅਚੇਤ ਹੈ। ਪਰਮਾਤਮਾ ਦੇ ਵਿੱਚ ਨਿੱਤ ਦਾ ਜਾਗਣਾ, ਉਹਦੇ ਚ ਸੌਣਾ ਨਹੀਂ ਹੈ, ਤੇ ਜੀਵ ਇਸਤਰੀ ਦੇ ਚ ਜਾਗਣਾ ਕੋਈ ਨਹੀਂ। ਕਹਿੰਦੇ ਨੇ ਖੁਫਤਾ ਰਾ ਖੁਫਤਾ ਕੇ ਕੁਨਦ ਬਿਦਾਦ। ਸੁੱਤੇ ਮਨੁੱਖ ਦਾ ਸੁੱਤੇ ਮਨੁੱਖ ਨਾਲ ਸੰਬੰਧ ਨਹੀਂ ਜੁੜਦਾ। ਪਰਮਾਤਮਾ ਜਾਗਿਆ ਹੋਇਆ ਹੈ, ਜੀਵ ਇਸਤਰੀ ਸੁੱਤੀ ਹੋਈ ਹੈ, ਤੇ ਸੁੱਤੇ ਦਾ ਜਾਗੇ ਹੋਏ ਨਾਲ ਵੀ ਸੰਬੰਧ ਨਹੀਂ ਜੁੜਦਾ। ਪਰਮਾਤਮਾ ਤੇ ਜਾਗਿਆ ਹੋਇਆ, ਸਤਿਗੁਰੂ ਜਾਗਤਾ ਹੈ ਦੇਵ, ਤੇ ਜੀਵਨ ਅਚੇਤ ਹੈ, ਜੀਵ ਅਚੇਤ ਹੈ। ਕਹਿੰਦੇ ਨੇ ਆਮ ਮਨੁੱਖ 10-11% ਜਾਗੇ ਹੋਏ ਨੇ, ਬਾਕੀ ਸਾਰੀਆਂ ਸ਼ਕਤੀਆਂ ਸੁੱਤੀਆਂ ਪਈਆਂ ਨੇ। ਜਿਨ੍ਹਾਂ ਨੂੰ ਅਸੀਂ ਦਾਰਸ਼ਨਿਕ ਕਹਿੰਦੇ ਹਾਂ, ਫਿਲਾਸਫਰ ਕਹਿੰਦੇ ਹਾਂ ਜਾਂ ਚੋਟੀ ਦੇ ਸਾਇੰਟਿਸਟ ਕਹਿ ਦਿੰਦੇ ਹਾਂ, ਇਹ 13, 14, ਵੱਧ ਤੋਂ ਵੱਧ 15% ਜਾਗੇ ਨੇ, ਬਾਕੀ ਇਹ ਵੀ ਸੁੱਤੇ ਹੋਏ ਨੇ। ਕਿੱਥੇ ਤੱਕ ਪਰਮਾਤਮਾ ਦੀ ਉਮੰਗ ਨਹੀਂ ਪੈਦਾ ਹੋਵੇਗੀ? ਇਹ ਤੇ ਕਿਧਰੇ 20% ਕੋਈ ਜਾਗੇ, 21% ਕੋਈ ਜਾਗੇ, ਜਾਗਣਾ ਹੋਰ ਵੱਧ ਜਾਏ, ਤੇ ਇਹ ਜਾਗਰਤੀ ਇਸ ਗੱਲ ਦਾ ਸਬੂਤ ਹੋਵੇਗੀ ਇਸ ਮਨੁੱਖ ਦੇ ਅੰਦਰ ਦੁਨੀਆ ਬੇਮਾਨੀ ਹੋ ਜਾਏਗੀ, ਪਰਮਾਤਮਾ ਦੀ ਉਮੰਗ ਪੈਦਾ ਹੋ ਜਾਏਗੀ। ਨਹੀਂ ਪੈਦਾ ਹੋਈ, ਸੁੱਤਾ ਹੋਇਆ, ਜੀਵਨ ਚੇਤਨਾ ਸੁੱਤੀ ਹੋਈ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ ਜਿਹਦੇ ਅੰਦਰ ਉਮੰਗ ਨਹੀਂ ਹੈ, ਸ਼ਕਤੀ ਸੁੱਤੀ ਪਈ ਹੈ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ। ਸਾਇੰਟਿਸਟ ਦੇ ਅੰਦਰ ਵੀ ਨਹੀਂ ਪੈਦਾ ਹੁੰਦੀ, ਵੱਧ ਤੋਂ ਵੱਧ 14-15% ਜਾਗੇ ਹੈ। ਆਮ ਮਨੁੱਖਾਂ 'ਚ ਨਹੀਂ ਆਉਂਦੀ, ਉਹ ਤੇ 10%, 9 ਜਾਂ 11 ਤੱਕ ਜਾਗੇ ਨੇ। ਪਸ਼ੂਆਂ ਬਾਰੇ ਕਹਿੰਦੇ ਨੇ 4-5% ਜਾਗੇ ਨੇ। ਬਨਸਪਤੀ ਬਾਰੇ ਕਹਿੰਦੇ ਨੇ ਸਿਰਫ 1% ਜਾਗੀ ਹੈ, 1%। ਵੱਧ ਤੋਂ ਵੱਧ ਕੋਈ ਫੁੱਲ, ਕੁਛ ਬਨਸਪਤੀ ਜੋ 2% ਜਾਗੇ ਨੇ, ਜੈਸੇ ਛੋਈ ਮੋਈ ਇੰਜ ਹੱਥ ਲਾਈਏ ਤੇ ਮੁੜ ਜਾਂਦੀ ਹੈ। ਕੁਝ ਦਰਖਤ ਮਹਿਸੂਸ ਕਰਦੇ ਨੇ, ਪਰ ਉਹ 2% ਜਾਗੇ ਨੇ। ਮਨੁੱਖ 15% ਵੀ ਜਾਗਿਆ ਹੋਵੇ ਤੇ ਰੱਬੀ ਉਮੰਗ ਨਹੀਂ ਪੈਦਾ ਹੁੰਦੀ। ਬਨਸਪਤੀ 'ਚ ਕਿੱਥੋਂ ਪੈਦਾ ਹੋਵੇ? ਉਹ ਤੇ 1%, 2% ਹੈ। ਪਸ਼ੂ 'ਚ ਕਿੱਥੋਂ ਪੈਦਾ ਹੋਵੇ? ਉਹ ਤੇ 4-5% ਹੈ। ਸਾਇੰਟਿਸਟ ਦੇ ਅੰਦਰ ਵੀ ਨਹੀਂ ਪੈਦਾ ਹੁੰਦੀ, ਦਾਰਸ਼ਨਿਕ ਫਿਲਾਸਫਰ ਦੇ ਅੰਦਰ ਵੀ ਨਹੀਂ ਆਉਂਦੀ। ਬੜੇ ਬੜੇ ਪ੍ਰਿੰਸੀਪਲ, ਬੜੇ ਬੜੇ ਪ੍ਰੋਫੈਸਰ, ਬੜੇ ਬੜੇ ਆਲਮ, ਫਾਜ਼ਲ, ਲਾਇਰ, ਡਾਕਟਰ, ਇੰਜੀਨੀਅਰ, ਉਹਨਾਂ 'ਚ ਵੀ ਨਹੀਂ ਪੈਦਾ ਹੁੰਦੀ।
ਇੱਕ ਸੱਜਣ ਬਹਿਸ ਕਰਨ ਆ ਗਿਆ ਸੀ ਤੇ ਬਹਿਸ ਦਾ ਮੌਜ਼ੂ ਵੀ ਭਾਵੇਂ ਬੇਢੰਗਾ ਸੀ, ਪਰ ਬਹਿਸ ਕਰਨ ਦਾ ਢੰਗ ਵੀ ਬੇਢੰਗਾ ਸੀ। ਵਿਚਾਰ ਵਟਾਂਦਰਾ ਨਹੀਂ ਸੀ, ਬਹਿਸ ਸੀ, ਜਿਵੇਂ ਕਹਿੰਦੇ ਰੱਬ ਨੇੜੇ ਕਿ ਗੁਸਨ ਨੇੜੇ। ਤੇ ਨਾਲ ਉਹਨਾਂ ਦੇ ਜਿਹੜਾ ਸਾਥੀ ਸੀ ਵੀ ਇਹ ਇੰਜੀਨੀਅਰ ਨੇ, ਕੋਈ ਮਾੜੇ ਮੋਟੇ ਆਦਮੀ ਨਹੀਂ ਨੇ। ਤੇ ਗਿਆਨੀ ਜੀ, ਇਹਨਾਂ ਦੀਆਂ ਦਲੀਲਾਂ ਸੁਣਨ ਵਾਲੀਆਂ ਨੇ, ਵਿਚਾਰਨ ਵਾਲੀਆਂ ਨੇ, ਤੁਸੀਂ ਢੰਗ ਨਾਲ ਜਵਾਬ ਦੇ ਰਹੇ, ਇੰਜੀਨੀਅਰ ਨੇ। ਮੈਂ ਕਿਹਾ ਦੇਖੋ, ਬੰਦੇ ਦੀ ਕਾਰ ਖਰਾਬ ਹੋ ਜਾਏ, ਸਕੂਟਰ ਖਰਾਬ ਹੋ ਜਾਏ, ਤਾਂ ਡੈਂਟਿਸਟ ਕੋਲ ਥੋੜੀ ਜਾਂਦਾ ਹੈ, ਮੋਟਰ ਮਕੈਨਿਕ ਕੋਲ ਜਾਏਗਾ। ਤੇ ਜੇ ਦੰਦ ਖਰਾਬ ਹੋ ਜਾਏ ਤੇ ਮੋਟਰ ਮਕੈਨਿਕ ਕੋਲ ਥੋੜੀ ਜਾਂਦਾ, ਜਿਹੜੇ ਹਥੌੜੇ ਨਾਲ ਮੋਟਰ ਠੀਕ ਕਰੇਗਾ ਫਿਰ ਉਸੇ ਨਾਲ ਹੀ ਦੰਦ ਠੀਕ ਕਰ ਦੇਗਾ ਸਰ। ਉਹ ਡੈਂਟਿਸਟ ਕੋਲ ਜਾਣਾ ਪੈਂਦਾ। ਮੈਂ ਕਿਹਾ ਇੰਜੀਨੀਅਰ ਨੇ, ਇੰਜੀਨੀਅਰਿੰਗ ਬਾਰੇ ਜਾਣਦੇ ਹੋਣਗੇ, ਧਰਮ ਬਾਰੇ ਕੀ ਜਾਣਦੇ ਨੇ? ਕੱਖ। ਜਿਵੇਂ ਮੈਂ ਇੰਜੀਨੀਅਰਿੰਗ ਬਾਰੇ ਬਿਲਕੁਲ ਨਿਲ ਹਾਂ, ਮੈਂ ਕਿਹਾ ਮੈਂ ਇਹਨਾਂ ਨੂੰ ਧਰਮ ਬਾਰੇ ਬਿਲਕੁਲ ਨਿਲ ਮੰਨਦਾ, ਕੁਛ ਵੀ ਨਹੀਂ। ਮੈਂ ਬਿਲਕੁਲ ਨਿਲ ਮੰਨਦਾ, ਕੁਛ ਵੀ ਨਹੀਂ। ਤਾਲਮੇਲ ਬੈਠੇਗਾ ਨਹੀਂ ਵਿਚਾਰ ਵਟਾਂਦਰੇ ਦਾ। ਇੰਜੀਨੀਅਰ ਹੋਣਗੇ, ਇੰਜੀਨੀਅਰਿੰਗ ਬਾਰੇ ਜਾਣਦੇ ਹੋਣਗੇ, ਮੈਂ ਧਰਮ ਦੇ ਸੰਬੰਧ ਚ ਇਹਨਾਂ ਨੂੰ ਜ਼ੀਰੋ ਸਮਝਦਾ, ਕੁਛ ਵੀ ਨਹੀਂ। ਮੈਂ ਇੰਜੀਨੀਅਰਿੰਗ ਦੇ ਸੰਬੰਧ ਵਿੱਚ ਬਿਲਕੁਲ ਜ਼ੀਰੋ ਹਾਂ, ਮੈਨੂੰ ਕੁਛ ਵੀ ਨਹੀਂ ਪਤਾ। ਮੈਂ ਕਿਹਾ ਮੈਂ ਕਬੂਲ ਕਰਦਾ, ਮੈਂ ਇੰਜੀਨੀਅਰਿੰਗ ਬਾਰੇ ਕੁਛ ਵੀ ਨਹੀਂ ਜਾਣਦਾ, ਨਿਲ ਹਾਂ ਮੈਂ, ਬਿਲਕੁਲ ਜ਼ੀਰੋ। ਇਹਨਾਂ ਨੂੰ ਕਬੂਲ ਕਰ ਲੈਣਾ ਚਾਹੀਦਾ ਧਰਮ ਬਾਰੇ ਬਿਲਕੁਲ ਮੈਂ ਜ਼ੀਰੋ। ਪਰ ਉਹਨਾਂ ਦਾ ਹੰਕਾਰ ਇਜਾਜ਼ਤ ਨਾ ਦੇਵੇ। ਬੜਾ ਪਰਬਲ ਹੰਕਾਰ, ਮੈਂ ਇੰਜੀਨੀਅਰ ਹੋਵੇਂਗਾ ਇੰਜੀਨੀਅਰ ਤੋਂ, ਤੂੰ ਇੰਜੀਨੀਅਰਿੰਗ ਬਾਰੇ ਜਾਣਦਾ ਹੈ, ਧਰਮ ਬਾਰੇ ਕੱਖ ਵੀ ਨਹੀਂ ਜਾਣਦਾ। ਮੈਂ ਕਿਹਾ ਮੈਂ ਕੱਖ ਵੀ ਨਹੀਂ ਜਾਣਦਾ ਧਰਮ ਇੰਜੀਨੀਅਰਿੰਗ ਬਾਰੇ, ਮੈਂ ਕਬੂਲ ਕਰਦਾ। ਤੇ ਵਿਚਾਰ ਤੁਸੀਂ ਧਰਮ ਦੀ ਕਰਨ ਆਏ ਹੋ, ਪਰ ਉਹ ਵੀ ਰੱਬ ਨੇੜੇ ਕਿ ਗੁਸਨ ਨੇੜੇ। ਦਰਅਸਲ ਜਿਸ ਚੀਜ਼ ਦੀ ਬੰਦੇ ਨੂੰ ਸਮਝ ਆਏ ਤੇ ਹੁਣ ਸਮਝ ਲਵੇ ਮੈਂ ਸਭ ਕੁਝ ਸਮਝਦਾ, ਬਸ ਇਹੀ ਅਗਿਆਨਤਾ ਹੈ। ਵਕੀਲ ਨੂੰ ਕਹਿ ਸਕਦੇ ਤੂੰ ਕਾਨੂੰਨ ਬਾਰੇ ਜਾਣਦਾ, ਲਾਅ ਬਾਰੇ ਜਾਣਦਾ, ਮੈਨੂੰ ਨਹੀਂ ਪਤਾ ਲਾਅ ਦਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦ ਮੇਰੇ ਤੇ ਸੰਨ 84 ਚ 5-10 ਦਫਾ ਲਾਈਆਂ ਗਈਆਂ ਨਾ, ਅੰਮ੍ਰਿਤਸਰ ਆਉਣ ਤੇ ਵੀ ਮੇਰੇ ਤੇ ਬੰਦਿਸ਼ ਸੀ ਵੀ ਤੂੰ ਤੁਹਾਡੇ ਬੋਲਣ ਨਾਲ ਇਕੱਠ ਬੜਾ ਹੋ ਜਾਂਦਾ, ਇਹ ਹੋ ਜਾਂਦਾ, ਉਹ ਹੋ ਜਾਂਦਾ। ਤੇ ਮੈਂ ਇੱਕ ਕਰਦਾ ਤਾਂ ਮੈਂ ਕਥਾ, ਹੋਰ ਤਾਂ ਕੋਈ ਦੇਸ਼ ਧਰੋਹੀ ਦੀ ਗੱਲ ਨਹੀਂ, ਦੇਸ਼ ਨਾਲ ਮੈਨੂੰ ਪਿਆਰ ਹੈ। 4-5 ਦਫਾ ਲਾਈਆਂ ਨਾ ਮੇਰੇ ਤੇ, ਤੇ ਉਹਨਾਂ ਦਫਾ ਦੇ ਚ ਕੋਈ 109 ਵੀ ਸੀ। ਤੇ ਬਰਨਾਲਾ ਸਾਹਿਬ ਮੈਨੂੰ ਗੁਰਦੁਆਰਾ ਰਕਾਬਗੰਜ ਮਿਲ ਗਿਆ। ਮੈਂ ਕਿਹਾ ਨਵੀਂ ਦਫਾ ਵੀ ਮੇਰੇ ਤੇ ਲੱਗ ਗਈ ਹੈ, ਇਹ ਕੀ ਆਉਂਦੀ? ਕਹਿੰਦੇ ਇਹ ਤੇ ਅਵਾਰਾਗਰਦੀ ਦੀ ਆਉਂਦੀ। ਮੈਂ ਕਿਹਾ ਇਹ ਵੀ ਠੀਕ ਹੈ, ਕਿਉਂਕਿ ਅਵਾਰਾਗਰਦੀ 2 ਦਿਨ ਇਸ ਸ਼ਹਿਰ ਵਿੱਚ, 5 ਦਿਨ ਕਿਸੇ ਹੋਰ ਸ਼ਹਿਰ ਵਿੱਚ, ਇਹਨਾਂ ਨੇ ਠੀਕ ਹੀ ਦਫਾ ਲਾਈ ਹੈ, ਅਵਾਰਾ ਹੀ ਹੈ, ਅਵਾਰਾਗਰਦੀ ਕਰਦਾ ਰਹਿੰਦਾ ਹੈ।
ਮੈਨੂੰ ਸਮਝ ਨਹੀਂ ਸੀ ਤੇ ਬਰਨਾਲਾ ਸਾਹਿਬ ਨੂੰ ਮੈਂ ਕਿਹਾ, ਇਹ ਦਫਾ ਲੱਗੀ ਹੈ ਕਿ ਨਵਾਂ ਨੋਟਿਸ ਵੀ ਆਇਆ, ਮੈਨੂੰ ਸੰਮਨ ਆਇਆ, ਇਹ ਕੀ ਹੁੰਦਾ ਹੈ? ਕਹਿੰਦੇ ਕਿ ਗਿਆਨੀ ਜੀ ਹੈਰਾਨ ਹੈ ਤੇ ਆਵਾਰਾਗਰਦੀ ਹੈ। ਮੈਂ ਕਿਹਾ ਅੱਛਾ, ਇਹਨਾਂ ਨੂੰ ਵੀ ਪਤਾ ਹੋਣਾ, 2 ਦਿਨ ਕਾਨਪੁਰ ਆਉਂਦਾ, 4 ਦਿਨ ਇਲਾਹਾਬਾਦ ਆਉਂਦਾ, ਫਿਰ ਕਲਕੱਤੇ ਚਲੇ ਜਾਂਦਾ, ਆਵਾਰਾਗਰਦੀ ਤੇ ਕਰਦਾ, ਹੋਰ ਕੀ ਕਰਦਾ। ਮੁਖਤਸਰ ਅਰਜ਼ ਹੈ, ਦਫਾ ਦਾ ਮੈਨੂੰ ਕੋਈ ਸਮਝ ਨਹੀਂ, ਲਾਅ ਬਾਰੇ ਮੈਂ ਕੁਛ ਨਹੀਂ ਜਾਣਦਾ, ਕਾਨੂੰਨ ਬਾਰੇ ਮੈਨੂੰ ਕੁਛ ਨਹੀਂ ਪਤਾ, ਮੈਂ ਕਬੂਲ ਕਰਦਾ, ਲੇਕਿਨ ਇੱਕ ਵਕੀਲ ਨੂੰ ਵੀ ਕਬੂਲ ਕਰ ਲੈਣਾ ਚਾਹੀਦਾ ਹੈ, ਧਰਮ ਬਾਰੇ ਮੈਂ ਕੁਛ ਵੀ ਨਹੀਂ ਜਾਣਦਾ, ਗੁਰਬਾਣੀ ਬਾਰੇ ਮੈਂ ਕੁਛ ਵੀ ਨਹੀਂ ਜਾਣਦਾ। ਵਕਾਲਤ ਬਾਰੇ ਤੂੰ ਜਾਣਦਾ ਹੋਵੇਗਾ, ਗੁਰਬਾਣੀ ਬਾਰੇ ਤੂੰ ਕੀ ਜਾਣਦਾ? ਇੰਜੀਨੀਅਰਿੰਗ ਦੇ ਸੰਬੰਧ ਵਿੱਚ ਤੇਰੇ ਕੋਲ ਗਿਆਨ ਹੋਵੇਗਾ, ਧਰਮ ਦੇ ਸੰਬੰਧ ਵਿੱਚ ਕੀ ਹੈ? ਪਰ ਬਦਕਿਸਮਤੀ ਇਹ ਕਿਸੇ ਇੱਕ ਪੱਖ ਦਾ ਬੰਦੇ ਕੋਲ ਗਿਆਨ ਹੋਵੇ ਤੇ ਬੰਦਾ ਕਹਿੰਦਾ ਮੈਂ ਸਾਰੇ ਪੱਖਾਂ ਦਾ ਗਿਆਨੀ ਹਾਂ। ਕਤਈ ਨਹੀਂ, ਕਤਈ ਨਹੀਂ, ਐਸਾ ਹੋ ਨਹੀਂ ਸਕਦਾ। ਸਤਿਗੁਰੂ ਦੇਵ ਜੀ ਮਹਾਰਾਜ ਅੱਜ ਦੇ ਇਸ ਪਰਮ ਪਵਿੱਤਰ ਵਾਕ ਵਿੱਚ ਫਰਮਾਨ ਪਏ ਕਰਦੇ ਨੇ, ਇਹ ਉਮੰਗ ਪੈਦਾ ਉਦੋਂ ਹੁੰਦੀ ਹੈ ਜਦ ਕੋਈ 15-16 ਤੋਂ ਅੱਗੇ ਚਲਾ ਜਾਏ, ਬਹੁਤਾ ਜਾਗ ਜਾਏ। ਪਰਮਾਤਮਾ ਤੇ ਜਾਗਿਆ ਹੋਇਆ ਹੈ ਤੇ ਜਾਗੇ ਹੋਏ ਨਾਲ ਸੰਬੰਧ ਜੋੜਨ ਵਾਸਤੇ ਜਾਗਰਤੀ ਚਾਹੀਦੀ ਹੈ। ਸੁੱਤਾ ਹੋਇਆ ਮਨੁੱਖ ਨਹੀਂ ਜੁੜ ਸਕੇਗਾ। ਜਾਗਰਤੀ ਨੂੰ ਵਧਾਉਣਾ ਹੈ। ਅਕਸਰ ਮੈਂ ਬਿਆਨ ਕਰਦਾ ਹੁੰਦਾ, ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ, ਆਪਣੇ ਆਪ ਨੂੰ ਜਗਾਉਣ ਵਾਸਤੇ ਹੈ। ਜਿਤਨੇ ਜਾਗਦੇ ਜਾਵਾਂਗੇ ਤੇ ਇੱਕ ਦਿਨ ਜਾਗਰਤੀ ਉਸ ਅਵਸਥਾ ਤੱਕ ਪਹੁੰਚੇਗੀ, ਉਮੰਗ ਪੈਦਾ ਕਰ ਦੇਗੀ। ਨਹੀਂ ਪੈਦਾ ਹੋਈ ਉਮੰਗ, ਅਜੇ ਸੁੱਤੇ ਪਏ, ਬਸ ਇਹ ਕਬੂਲ ਕਰ ਲੈਣਾ ਚਾਹੀਦਾ। ਨਹੀਂ ਉਛਾਲ ਪੈਦਾ ਹੋਇਆ ਪਰਮਾਤਮਾ ਦੇ ਮਿਲਣ ਦਾ, ਅਜੇ 10%, 11% ਜਾਗੇ ਆ, ਅਜੇ 15 ਤੋਂ ਅੱਗੇ ਨਹੀਂ ਗਏ। ਕੋਈ ਚੋਟੀ ਦਾ ਸਾਇੰਟਿਸਟ ਵੀ 15% ਹੁੰਦਾ, ਕੋਈ ਚੋਟੀ ਦਾ ਦਾਰਸ਼ਨਿਕ ਫਿਲਾਸਫਰ ਚਿੰਤਨਕ ਵੀ 14-15 ਹੀ ਹੁੰਦਾ, ਇਸ ਤੋਂ ਅੱਗੇ ਨਹੀਂ ਆਉਂਦਾ। ਇਸ ਤੋਂ ਅੱਗੇ ਕੋਈ ਜਾਏ ਤੇ ਜਾਗਰਤੀ ਪੈਦਾ ਹੁੰਦੀ ਹੈ, ਵਰਨਾ ਨਹੀਂ। ਔਰ ਇਹ ਕਿਸ ਤਰ੍ਹਾਂ ਹੋਵੇਗੀ? ਵਾਹਿਗੁਰੂ ਮੰਤਰ ਦੇ ਜਪ ਨਾਲ। ਇਸ ਵਾਸਤੇ ਅਨਪੜ੍ਹ ਮਨੁੱਖ ਵੀ ਆਪਣੀ ਸੁੱਤੀ ਹੋਈ ਚੇਤਨਾ ਨੂੰ ਜਗਾ ਸਕਦਾ ਹੈ। ਇੱਕ ਬਹੁਤ ਪੜ੍ਹਾ ਲਿਖਾ ਵੀ ਹੋ ਸਕਦਾ ਸੁੱਤੇ ਦਾ ਸੁੱਤਾ ਰਹਿ ਜਾਏ। ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਏ। ਤੋ ਉਹ ਪਰਮਾਤਮਾ ਤੇ ਜੀਵ ਰੂਪੀ ਇਸਤਰੀ ਇੱਕੋ ਹੀ ਸੇਜਾ ਤੇ ਨੇ। ਧਨ ਸੂਤੀ ਫਿਰ ਸਦ ਜਾਗੰਤਾ, ਮਿਲਾਪ ਕਿਉਂ ਨਹੀਂ? ਜੀਵਨ ਚੇਤਨਾ ਅਚੇਤ ਹੈ, ਸੁੱਤੀ ਪਈ ਹੈ, ਪਰਮਾਤਮਾ ਜਾਗਿਆ ਹੋਇਆ ਸੁਚੇਤ ਹੈ। ਹਾਂਜੀ,
ਪੀਓ ਮਧੁਰੋ ਧਨ ਮਤਵੰਤਾ।
ਅਚੇਤ ਕਿਸ ਕਰਕੇ ਹੈ? ਮਧੁਰੋ ਸ਼ਰਾਬ ਨੂੰ ਕਹਿੰਦੇ ਨੇ। ਇਹਨੇ ਧਨ ਦਾ ਨਸ਼ਾ ਚੜਾਇਆ ਹੈ, ਪ੍ਰਭੁਤਾ ਦਾ ਨਸ਼ਾ ਚੜਾਇਆ ਹੋਇਆ, ਔਰ ਇਸ ਤੋਂ ਇਲਾਵਾ ਗਿਆਨ ਦਾ ਨਸ਼ਾ, ਗਿਆਨ ਦਾ ਵੀ ਨਸ਼ਾ ਹੁੰਦਾ ਹੈ, ਪੜ੍ਹਾਈ ਦਾ ਵੀ ਨਸ਼ਾ ਹੁੰਦਾ ਹੈ। ਨਸ਼ੇ ਚ ਪੀਓ ਮਧੁਰੋ ਧਨ ਮਤ, ਮਧੁਰੋ ਸ਼ਰਾਬ, ਜੋਬਨ ਧਨ ਪ੍ਰਭਤਾ ਕੈ ਮਦ ਮੇ। ਜੋਬਨ ਦਾ ਨਸ਼ਾ, ਜਵਾਨੀ ਦਾ ਨਸ਼ਾ, ਧਨ ਦਾ ਨਸ਼ਾ, ਪ੍ਰਭੁਤਾ ਦਾ ਨਸ਼ਾ, ਨਸ਼ੇ ਕਰਕੇ ਅਚੇਤ ਹੈ। ਇਹ ਨਸ਼ਾ ਉਤਰੇ ਤੇ ਸੁਚੇਤ ਹੋਵੇ। ਇੱਕ ਤੇ ਉਂਝ ਅਚੇਤ, ਜਾਗਰਤੀ ਕਮ ਹੈ। ਇੱਕ ਤੇ ਉਂਝ ਮੂੜ ਹੋਵੇ ਤੇ ਪੂਰੀ ਬੋਤਲ ਸ਼ਰਾਬ ਦੀ ਵੀ ਪੀਤੀ ਹੋਵੇ, ਉਂਝ ਤੇ ਉਂਝ ਮੂਰਖ ਹੈ, ਤੇ ਫਿਰ ਇੱਕ ਬੋਤਲ ਪੂਰੀ ਸ਼ਰਾਬ ਦੀ ਪੀਤੀ ਹੋਵੇ, ਮਹਾਮੂਰਖ ਬਣ ਗਿਆ। ਇੱਕ ਤੇ ਉਂਝ ਜੀਵਨ ਚੇਤਨਾ ਸੁੱਤੀ ਪਈ ਹੈ, ਤੇ ਫਿਰ ਇੱਕ ਧਨ ਦਾ ਨਸ਼ਾ, ਜੋਬਨ ਦਾ ਨਸ਼ਾ, ਪ੍ਰਭੁਤਾ ਦਾ ਨਸ਼ਾ ਹੋਰ ਅਚੇਤ ਕਰ ਦੇਗਾ। ਤੋ ਇਸ ਵਾਸਤੇ ਇਹ ਜੀਵ ਇਸਤਰੀ ਅਚੇਤ ਹੈ, ਪਰਮਾਤਮਾ ਤੇ ਜਾਗੇ ਹੋਇਆ। ਹਾਂਜੀ।
ਧਨ ਜਾਗੈ ਜੇ ਪਿਰ ਬੋਲੰਤਾ।
ਇਹ ਜੀਵ ਇਸਤਰੀ ਜਾਗ ਸਕਦੀ ਹੈ। ਕਿਸ ਤਰ੍ਹਾਂ ਜਾਗ ਸਕਦੀ ਹੈ? ਫਿਰ ਬੋਲੰਤਾ, ਵਾਹਿਗੁਰੂ ਵਾਹਿਗੁਰੂ ਬੋਲੇ, ਪਰਮਾਤਮਾ ਨੂੰ ਆਵਾਜ਼ ਮਾਰੇ, ਵਾਹਿਗੁਰੂ ਵਾਹਿਗੁਰੂ ਬੋਲੇ, ਰਾਮ ਰਾਮ ਦਾ ਰਟਨ ਕਰੇ, ਜਾਗ ਸਕਦੀ ਹੈ, ਇਹ ਸੁਚੇਤ ਹੋ ਸਕਦੀ ਹੈ। ਹਾਂਜੀ।
ਭਈ ਨਿਰਾਸੀ ਬਹੁਤ ਦਿਨ ਲਾਗੇ।
ਥਾਂ ਥਾਂ ਤੇ ਭਰਮਣ, ਥਾਂ ਥਾਂ ਤੇ ਜਪ ਤਪ, ਤਰ੍ਹਾਂ ਤਰ੍ਹਾਂ ਦੀ ਸਾਧਨਾ ਤੇ ਪੂਜਾ ਪਾਠ, ਇਹ ਤੇ ਬਥੇਰਾ ਕੀਤਾ, ਜ਼ਿੰਦਗੀ ਦਾ ਬੇਸ਼ਤਰ ਹਿੱਸਾ ਲੰਘ ਵੀ ਗਿਆ। ਨਿਰਾਸ਼ਾ ਜਾਗ ਪਈ। ਕਿਸ ਤੋਂ ਨਿਰਾਸ਼ਾ ਜਾਗ ਪਈ? ਬਾਹਰ ਦੇ ਕਰਮ ਕਾਂਡ ਤੋਂ। ਕਿਸ ਤੋਂ ਨਿਰਾਸ਼ਾ ਜਾਗ ਪਈ? ਜੋ ਕੁਝ ਕਰ ਰਹੇ ਹਾਂ ਇਹ ਨਹੀਂ। ਇਸ ਤਰ੍ਹਾਂ ਦਾ ਮਨੁੱਖ ਕਰਮ ਕਾਂਡ ਨੂੰ ਛੱਡ ਕੇ ਅੰਤਰਮੁਖੀ ਹੋ ਜਾਏਗਾ ਤੇ ਕਰਮ ਕਾਂਡੀ ਹੋ ਸਕਦਾ ਉਹਦੇ ਨਾਲ ਸਹਿਮਤ ਵੀ ਨਾ ਹੋਣ। ਇਹ ਵੀ ਮੈਂ ਅਰਜ਼ ਕਰਾਂ, ਬਹੁਤ ਸਾਰੇ ਧਾਰਮਿਕ ਬੰਦੇ ਕਰਮ ਕਾਂਡ ਦੇ 'ਚ ਹੀ ਰੁਕ ਜਾਂਦੇ ਨੇ, ਸਰੀਰਕ ਕਰਮ ਦੇ। ਤੇ ਜਿਹੜੇ ਕਰਮ ਕਾਂਡ ਤੋਂ ਥੋੜੇ ਅੱਗੇ ਲੰਘ ਜਾਂਦੇ ਨੇ, ਉਹਨਾਂ ਨੂੰ ਨਾਸਤਿਕ ਸਮਝਣ ਲੱਗ ਪੈਂਦੇ ਨੇ ਜਾਂ ਹੰਕਾਰੀ। ਥੋੜੀ ਜਿਹੀ ਤੰਦਰੁਸਤੀ ਦੇ ਆਂਦਿਆਂ ਡਾਕਟਰ ਦਵਾਈਆਂ ਦੀ ਮਿਕਦਾਰ ਘਟਾਈ ਜਾਂਦਾ ਹੈ, ਘਟਾਈ ਜਾਂਦਾ ਹੈ, ਤੇ ਪੂਰਾ ਤੰਦਰੁਸਤ ਹੋ ਜਾਏ ਬੰਦਾ ਤੇ ਦਵਾਈਆਂ ਬਾਹਰ ਸੁੱਟ ਦਿੰਦਾ। ਜੈਸੇ ਜੈਸੇ ਮਨੁੱਖ ਮਰੀਜ਼ ਤੰਦਰੁਸਤ ਹੁੰਦਾ ਜਾ ਰਿਹਾ ਹੈ, ਦਵਾਈਆਂ ਘਟਦੀਆਂ ਜਾਂਦੀਆਂ। ਪਹਿਲੇ ਕੁਝ ਜ਼ਿਆਦਾ ਡੋਜ਼ ਦਿੱਤੇ ਸਨ, ਹੁਣ ਘੱਟ।
ਪਹਿਲੇ 4 ਦਫਾ ਖਾਂਦਾ ਸੀ ਗੋਲੀਆਂ, ਹੁਣ 2 ਦਫਾ, ਫਿਰ ਹੁਣ 1 ਦਫਾ, ਤੇ ਘਟਦਾ ਜਾ ਰਿਹਾ। ਕਰਮ ਕਾਂਡ ਘਟਦਾ ਜਾਏਗਾ, ਵਿਅਰਥ ਦੇ ਕਰਮ ਕਾਂਡ ਘਟਦੇ ਜਾਣਗੇ। ਜੈਸੇ ਅੰਦਰ ਗਿਆਨ ਪੈਦਾ ਹੁੰਦਾ ਜਾਏਗਾ, ਧਿਆਨ ਅੰਤਰਮੁਖੀ ਹੋਵੇਗਾ, ਇਹ ਕਰਮ ਕਾਂਡ ਬਾਰੇ ਨਿਰਾਸ਼ ਹੋ ਜਾਏਗਾ। ਇਹਦਾ ਬਹੁਤੀ ਭਟਕਣਾ ਮਨੁੱਖ ਨੂੰ ਪਰਮਾਤਮਾ ਬਾਰੇ ਵੀ ਨਿਰਾਸ਼ ਕਰ ਸਕਦੀ ਹੈ। ਪਹਿਲੇ ਸੰਸਾਰ ਤੋਂ ਨਿਰਾਸ਼ ਹੋਇਆ ਸੀ ਤੇ ਨਿਰੰਕਾਰ ਦੀ ਤਲਾਸ਼ ਕਰਨ ਚੱਲਿਆ ਸੀ, ਤੇ ਤਲਾਸ਼ ਕਰ ਕਰਕੇ ਕਰਮ ਕਾਂਡ ਦੇ ਤੇ ਸਰੀਰ ਤੇ ਥੱਕ ਗਿਆ, ਗਲ ਗਿਆ, ਤੇ ਖੇਡ ਕੁਛ ਨਹੀਂ ਬਣੀ। ਹੁਣ ਹੋ ਸਕਦਾ ਹੈ ਪਰਮਾਤਮਾ ਤੋਂ ਵੀ ਨਿਰਾਸ਼ ਹੋਵੇ। ਇਹ ਨਿਰਾਸ਼ਾ ਵੀ ਅੰਦਰ ਪੈਦਾ ਹੋ ਸਕਦੀ ਹੈ, ਪਰ ਸਹੀ ਕਰਮ ਕਾਂਡ ਤੋਂ ਮਨੁੱਖ ਨਿਰਾਸ਼ ਹੋ ਜਾਏਗਾ। ਵਰਤ ਕੀ ਰੱਖਣੇ, ਜਿਵੇਂ ਕੱਲ ਮੈਂ ਤੁਹਾਨੂੰ ਕਿਹਾ, ਹੁਣ ਰਮਜ਼ਾਨ ਦੇ ਮਹੀਨੇ ਸਾਰੇ ਮੁਸਲਮਾਨਾਂ ਨੇ ਰੋਜ਼ੇ ਰੱਖਣੇ, ਸ਼ਮਸ ਤਬਰੀਜ਼ ਨੇ ਨਹੀਂ ਰੱਖਿਆ ਸੀ। ਉਹਨੂੰ ਆਖਿਆ ਤੂੰ ਖੁਦਾਈ ਕਿਰਿਆ ਇਹਦੀ ਉਲੰਘਣਾ ਕੀਤੀ ਹੈ, ਸ਼ਰ੍ਹਾ ਦੀ ਉਲੰਘਣਾ ਕੀਤੀ ਹੈ, ਤੂੰ ਖੁਦਾ ਦੀ ਤੋਹੀਨ ਕਰਦਾ, ਰੋਜ਼ਾ ਕਿਉਂ ਨਹੀਂ ਰੱਖਿਆ? ਤੇ ਸ਼ਮਸ ਤਬਰੇਜ਼ ਕਹਿਣ ਲੱਗਾ, ਮੈਂ ਖੁਦਾ ਤੋਂ ਪੁੱਛਦਾ ਮੈਨੂੰ ਭੁੱਖ ਕਿਉਂ ਪੈਦਾ ਕੀਤੀ, ਮੇਰੇ ਅੰਦਰ ਕਿਉਂ ਪੈਦਾ ਕੀਤੀ? ਮੈਂ ਭੁੱਖ ਤੋਂ ਬੇਬਲ ਹਾਂ, ਮੈਂ ਖਾਂਦਾ। ਪਹਿਲੇ ਖੁਦਾ ਨੂੰ ਆਖੋ ਮੇਰੇ ਅੰਦਰ ਭੁੱਖ ਨਾ ਪੈਦਾ ਕਰੇ, ਤੇ ਜੇ ਨਹੀਂ ਪੈਦਾ ਕਰਦੇ ਤਾਂ ਮੈਂ ਸਾਰੀ ਜ਼ਿੰਦਗੀ ਦਾ ਰੋਜ਼ਾ ਰੱਖ ਲੈਂਦਾ, ਖਾਂਦਾ ਹੀ ਨਹੀਂ, ਗੱਲ ਖਤਮ। ਪਰ ਜੇ ਭੁੱਖ ਪੈਦਾ ਹੋ ਗਈ ਹੈ ਤੇ ਖੁਦਾ ਇਹ ਚਾਹੁੰਦਾ ਮੇਰੇ ਅੰਦਰ ਭੁੱਖ ਪੈਦਾ ਹੋਵੇ, ਤਾਂ ਫਿਰ ਖੁਦਾ ਇਹ ਵੀ ਚਾਹੁੰਦਾ ਮੈਂ ਰੋਟੀ ਖਾਵਾਂ, ਮੈਂ ਖਾ ਲਈ, ਮੈਂ ਖੁਦਾ ਦਾ ਹੀ ਕੰਮ ਕੀਤਾ, ਖੁਦਾ ਚਾਹੁੰਦਾ ਮੈਂ ਕੀਤਾ। ਇਹਦੀ ਪੁੱਠੀ ਖਲ ਲਾ ਕੇ ਮਾਰਿਆ ਗਿਆ ਕਰਮ ਕਾਂਡੀਆਂ। ਕਰਮ ਕਾਂਡੀ ਗਿਆਨ ਕਾਂਡੀਆਂ ਨਾਲ ਸਹਿਮਤ ਨਹੀਂ ਹੁੰਦੇ। ਭਈ ਨਿਰਾਸੀ ਬਹੁਤ ਦਿਨ ਲਾਗੇ, ਕਰਮ ਕਾਂਡ ਕਰਦਿਆਂ ਕਰਦਿਆਂ ਇਹ ਜੀਵ ਇਸਤਰੀ ਨਿਰਾਸ਼ ਹੋ ਗਈ। ਕਿਸ ਤੋਂ? ਕਰਮ ਕਾਂਡ ਤੋਂ। ਬਹੁਤੇ ਡੇਰਿਆਂ ਦਾ ਭਰਮਣ, ਬਹੁਤੇ ਤੀਰਥਾਂ ਦਾ ਭਰਮਣ, ਆਖਰ ਇਸ ਸਭ ਕੁਝ ਭਟਕਣ ਤੋਂ ਨਿਰਾਸ਼ਾ ਪੈਦਾ ਹੋ ਗਈ, ਅੰਦਰ ਉਦਾਸੀ ਛਾ ਗਈ। ਹਾਂਜੀ,
ਦੇਸ ਦਿਸੰਤਰ ਮੈਂ ਸਗਲੇ ਠਾਗੇ।
ਕਈ ਦੇਸ਼ਾਂ ਦੇ ਕਈ ਤੀਰਥਾਂ ਦਾ ਰਟਨ, ਕਈ ਤਰ੍ਹਾਂ ਦੀ ਸਾਧਨਾ ਕਰ ਕਰਕੇ ਇਸ ਕਰਮ ਕਾਂਡ ਵਿੱਚ ਪ੍ਰਵਿਰਤ ਹੋ ਹੋ ਕੇ ਨਿਰਾਸ਼ ਹੋ ਗਈ। ਹਾਂਜੀ,
ਖਿਨ ਰਹਿਨ ਨਾ ਪਾਵਉ ਬਿਨ ਪਗ ਪਾਗੇ।
ਹੁਣ ਤੇ ਪਰਮਾਤਮਾ ਦੇ ਚਰਨ ਸਪਰਸ਼ ਕੀਤੇ ਬਿਨਾਂ ਇੱਕ ਖਿੰਨ ਵੀ ਰਹਿਣਾ ਔਖਾ, ਇੱਕ ਪਲ ਵੀ ਰਹਿਣਾ ਔਖਾ। ਇਹ ਉਮੰਗ ਇਤਨੀ ਵੱਧ ਗਈ, ਇਹ ਤੜਪ ਇਤਨੀ ਵੱਧ ਗਈ। ਪਹਿਲੇ ਵਿਆਕੁਲ ਹੁੰਦੇ ਸੀ ਧਨ ਦੀ ਖਾਤਰ, ਹੁਣ ਧਰਮ ਦੀ ਖਾਤਰ। ਪਹਿਲੇ ਤੜਪਦੇ ਸੀ ਪਦਾਰਥਾਂ ਦੀ ਖਾਤਰ, ਹੁਣ ਪਰਮਾਤਮਾ ਦੀ ਖਾਤਰ। ਪਹਿਲੇ ਤੜਪਦੇ ਸੀ ਪ੍ਰਭੁਤਾ ਦੀ ਖਾਤਰ, ਹੁਣ ਪ੍ਰਭੂ ਦੀ ਖਾਤਰ। ਤੜਪਣਾ ਨੇ ਰੁਖ ਬਦਲ ਲਿਆ, ਨਦੀ ਨੇ ਰੁਖ ਬਦਲ ਲਿਆ। ਪਹਿਲੇ ਨਦੀ ਵਗ ਰਹੀ ਸੀ ਕਿਸੇ ਹੋਰ ਪਾਸੇ, ਪੱਛਮ ਦੀ ਤਰਫ, ਹੁਣ ਪੂਰਬ ਦੀ ਤਰਫ ਜਾਂਦੀ ਪਈ। ਗੰਗਾ ਦੀ ਇੱਕ ਮਹਾਨਤਾ ਇਹ ਵੀ ਮੰਨਦੇ ਨੇ, ਪੂਰਬ ਦੀ ਤਰਫ ਜਾਂਦੀ ਹੈ, ਬਾਕੀ ਸਭ ਪੱਛਮ ਦੀ ਤਰਫ ਜਾਂਦੀ ਹੈ ਨਦੀ।
ਧਾਰਾ ਦਾ ਰੁਖ ਮੁੜ ਗਿਆ। ਪਹਿਲੇ ਤੜਪਦੇ ਸੀ ਪ੍ਰਭਤਾ ਦੀ ਖਾਤਰ, ਹੁਣ ਪ੍ਰਭੂ ਦੀ ਖਾਤਰ। ਪਹਿਲੇ ਹਰ ਵਕਤ ਤੜਪਣਾ ਬਣੀ ਰਹਿੰਦੀ ਸੀ ਧਨ ਦੀ ਖਾਤਰ, ਹੁਣ ਧਰਮ ਦੀ ਖਾਤਰ। ਪਹਿਲੇ ਹਰ ਵਕਤ ਤੜਪਣਾ ਬਣੀ ਰਹਿੰਦੀ ਸੀ ਪਰਿਵਾਰ ਦੀ, ਹੁਣ ਨਿਰੰਕਾਰ ਦੀ ਜੋ ਹੈ ਤੜਪ ਪੈਦਾ ਹੋ ਗਈ ਹੈ। ਇਸ ਤਰੀਕੇ ਨਾਲ ਇੱਕ ਖਿੰਨ, ਇੱਕ ਪਲ ਵੀ ਪਰਮਾਤਮਾ ਤੋਂ ਬਿਨਾਂ ਰਹਿਣਾ ਔਖਾ ਹੈ, ਔਖਾ ਹੈ।
ਹੋਏ।